ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹੋਏ ਹਾਂ ਇੱਕ ਹੋਰ ਪੰਜਾਬੀ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਨੂੰ ਤੁਸੀਂ ਬਹੁਤ ਪਸੰਦ ਕਰੋਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਹਾਣੀ। ਮੇਰਾ ਨਾਮ ਸੁਖਜੀਤ ਹੈ। ਮੈਂ ਇਹ ਸੋਚਦੀ ਸੀ ਕਿ ਮੇਰੀ ਅੱਧੀ ਜ਼ਿੰਦਗੀ ਤਾਂ ਐਵੇਂ ਹੀ ਲੰਘ ਗਈ, ਰੱਬ ਨੇ ਕੀ ਲਿਖਿਆ ਹੈ, ਮੇਰੀਆਂ ਖੁਸ਼ੀਆਂ ਮੇਰੇ ਹਿੱਸੇ ਨਹੀਂ ਆਈਆਂ। ਮੈਨੂੰ ਜਦੋਂ ਇਹ ਗੱਲ ਯਾਦ ਆਉਂਦੀ ਤਾਂ ਮੇਰੀ ਰੂਹ ਕੰਬ ਜਾਂਦੀ। ਪਤਾ ਨਹੀਂ ਕਿਉਂ ਲੋਕਾਂ ਕੋਲੋਂ ਕਿਸੇ ਦੀ ਖੁਸ਼ੀ ਦੇਖੀ ਨਹੀਂ ਜਾਂਦੀ। ਮੇਰੇ ਨਾਲ ਵੀ ਇੱਦਾਂ ਹੀ ਹੋਇਆ ਸੀ। ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਸੀ। ਮੇਰੇ ਵਰਗੀ ਐਸ਼ ਤਾਂ ਰੱਬ ਸਭ ਨੂੰ ਦੇਵੇ। ਮੈਂ ਹਮੇਸ਼ਾ ਇਹੀ ਕਹਿੰਦੀ ਹੁੰਦੀ ਸੀ, ਪਰ ਹੁਣ ਮੈਂ ਕਹਿੰਦੀ ਹਾਂ ਜੋ ਮੇਰੇ ਨਾਲ ਹੋਈ ਹੈ ਰੱਬ ਕਿਸੇ ਨਾਲ ਨਾ ਕਰੇ। ਮੈਂ ਦਸਵੀਂ 'ਚ ਪੜ੍ਹਦੀ ਸੀ। ਮੈਂ ਆਪਣੇ ਮਾਂ-ਬਾਪ ਦੀ ਇਕਲੌਤੀ ਧੀ ਸੀ। ਅਸੀਂ ਜ਼ਿਆਦਾ ਅਮੀਰ ਨਹੀਂ ਸੀ। ਡੈਡੀ ਦੀ ਕਰਿਆਨੇ ਦੀ ਦੁਕਾਨ ਸੀ, ਉਹਨਾਂ ਤੋਂ ਘਰ ਦਾ ਗੁਜ਼ਾਰਾ ਚਾ ਹੁੰਦਾ ਸੀ। ਮੰਮੀ ਘਰ ਦਾ ਕੰਮ ਕਰਦੀ ਸੀ ਅਤੇ ਅਕਸਰ ਕਹਿੰਦੀ ਸੀ, ਸੁਖਜੀਤ ਦਾ ਵਿਆਹ ਕਰਕੇ ਆਪਾਂ ਘਰ ਜਵਾਈ ਰੱਖ ਲਵਾਂਗੇ ਅਤੇ ਉਹ ਸਾਡਾ ਸਹਾਰਾ ਬਣੇਗਾ। ਇਹੀ ਸਾਡਾ ਛੋਟਾ ਜਿਹਾ ਪਰਿਵਾਰ ਸੀ। ਮੈਂ ਇਕੱਲੀ ਹੋਣ ਕਰਕੇ ਮੈਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਉਦੋਂ ਮੈਂ ਦਸਵੀਂ 'ਚ ਪੜ੍ਹਦੀ ਸੀ ਅਤੇ ਮੇਰੀ ਭੂਆ ਵੀ ਕੁਆਰੀ ਸੀ। ਡੈਡੀ ਨੂੰ ਉਹਦੇ ਵਿਆਹ ਦੀ ਵੀ ਬਹੁਤ ਫਿਕਰ ਸੀ। ਭੂਆ ਮੇਰਾ ਬਹੁਤ ਮੋਹ ਕਰਦੀ ਸੀ। ਭੂਆ ਦੀ ਉਮਰ ਚੌਵੀ ਸਾਲ ਦੀ ਸੀ। ਮੇਰੇ ਵਾਂਗ ਹੀ ਉਹ ਸੋਹਣੀ ਸੀ ਅਤੇ ਉਹ ਸਾਡੇ ਨਾਲ ਹੀ ਰਹਿੰਦੀ ਸੀ। ਚਾਚੇ ਹੋਣਾਂ ਨਾਲ ਤਾਂ ਉਹਦੀ ਘੱਟ ਬਣਦੀ ਸੀ, ਕਿਉਂਕਿ ਚਾਚੀ ਭੂਆ ਨੂੰ ਖਿਝ-ਖਿਝ ਬੋਲਦੀ ਹੁੰਦੀ ਸੀ। ਮੇਰੀ ਭੂ ਮਾਂ ਉਸਦਾ ਬਹੁਤ ਮੋਹ ਕਰਦੀ ਸੀ। ਜਦ ਮੈਂ ਦਸਵੀਂ 'ਚ ਪੜ੍ਹਦੀ ਸੀ ਤਾਂ ਮੈਨੂੰ ਇੱਕ ਮੁੰਡੇ ਨਾਲ ਪਿਆਰ ਹੋ ਗਿਆ। ਉਹ ਬਹੁਤ ਸੋਹਣਾ ਸੀ। ਉਹਦੇ ਮਾਂ-ਬਾਪ ਨਹੀਂ ਸੀ, ਉਹਦੀ ਭੂਆ ਨੇ ਉਹਨੂੰ ਪਾਲਿਆ ਸੀ ਅਤੇ ਜੋ ਜ਼ਮੀਨ ਦਾ ਹਿੱਸਾ ਸੀ ਉਸ ਦੇ ਨਾਮ ਕਰਵਾ ਦਿੱਤਾ ਸੀ। ਉਸ ਦੇ ਹਿੱਸੇ ਦੀ ਜ਼ਮੀਨ ਠੇਕੇ 'ਤੇ ਦੇ ਕੇ ਉਹ ਪੈਸੇ ਨਾਮ ਕਰਵਾ ਦਿੰਦੀ ਸੀ। ਉਹਦੀ ਭੂਆ ਬੜੀ ਚੰਗੀ ਸੀ, ਮਾਂ ਵਾਂਗ ਮੋਹ ਕਰਦੀ ਸੀ। ਉਹਨੂੰ ਆਪਣੀ ਮਾਂ ਦੀ ਯਾਦ ਨਹੀਂ ਆਉਣ ਦਿੰਦੀ ਸੀ। ਉਹ ਆਪਣੀ ਭੂਆ ਕੋਲ ਰਹਿੰਦਾ ਸੀ। ਲਾਗੇ ਹੀ ਮੇਰੇ ਸਕੂਲ ਵਿੱਚ ਉਹ ਪੜ੍ਹਨ ਆਉਂਦਾ ਹੁੰਦਾ ਸੀ। ਉਹ ਮੈਨੂੰ ਪਸੰਦ ਕਰਦਾ ਅਤੇ ਮੈਂ ਵੀ ਉਸਨੂੰ ਪਸੰਦ ਕਰਨ ਲੱਗ ਪਈ। ਇੱਕ ਦਿਨ ਉਹਨੇ ਮੈਨੂੰ ਪ੍ਰਪੋਜ਼ ਕੀਤਾ ਅਤੇ ਮੈਂ ਵੀ ਉਹਦੀ ਹਾਂ ਵਿੱਚ ਹਾਂ ਮਿਲਾਈ। ਅਸੀਂ ਇੱਕ ਦੂਜੇ ਨੂੰ ਚੰਗੇ ਲੱਗਦੇ ਸੀ। ਜ਼ਿੰਦਗੀ ਫੁੱਲਾਂ ਵਾਂਗ ਖਿੜੀ ਹੋਈ ਸੀ। ਮੈਨੂੰ ਤਾਂ ਬੰਟੀ ਤੋਂ ਬਿਨਾਂ ਕੁਝ ਵੀ ਨਹੀਂ ਸੀ ਦਿਸਦਾ। ਉਹ ਮੈਨੂੰ ਕਹਿੰਦਾ ਸੀ, ਮੈਂ ਵਿਆਹ ਕਰਾ ਕੇ ਤੈਨੂੰ ਆਪਣੇ ਮਾਪਿਆਂ ਕੋਲ ਲੈ ਜਾਣਾ, ਕੋਈ ਦਾਜ ਦਹੇਜ ਨਹੀਂ ਲੈਣਾ। ਸੱਚੀ ਅਸੀਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀ। ਉਹ ਮੇਰੀ ਕਲਾਸ ਵਿੱਚ ਸੀ ਅਤੇ ਅਸੀਂ ਇਕੱਠਿਆਂ ਨੇ ਦਸਵੀਂ ਪਾਸ ਕਰ ਲਈ। ਗਿਆਰ੍ਹਵੀਂ ਵੀ ਇੱਕੋ ਸਕੂਲ ਵਿੱਚ ਕਰਨ ਬਾਰੇ ਸੋਚਿਆ, ਕਿਉਂਕਿ ਸਾਡਾ ਸਕੂਲ ਦਸਵੀਂ ਤੱਕ ਸੀ ਅਤੇ ਅਸੀਂ ਸ਼ਹਿਰ ਦੇ ਸਕੂਲ ਵਿੱਚ ਐਡਮਿਸ਼ਨ ਕਰਾ ਲਈ। ਇੱਕੋ ਸਕੂਲ 'ਚ ਲੱਗ ਗਏ। ਮੇਰਾ ਪੜ੍ਹਾਈ ਵੱਲ ਧਿਆਨ ਘੱਟ ਗਿਆ। ਬੰਟੀ ਕਹਿੰਦਾ ਹੁੰਦਾ ਸੀ, ਭਾਵੇਂ ਪੜ੍ਹ ਜਾਂ ਨਾ ਪੜ੍ਹ, ਵਿਆਹ ਤਾਂ ਤੇਰੇ ਨਾਲ ਹੀ ਕਰਵਾਉਣਾ ਹੈ, ਤੂੰ ਹੀ ਮੇਰੀ ਪਹਿਲੀ ਪਸੰਦ ਹੈ।
ਮੈਂ ਤੈਨੂੰ ਦਿਲੋਂ ਪਿਆਰ ਕਰਦਾ ਹਾਂ। ਅਸੀਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀ। ਇੱਕ ਦੂਜੇ ਤੋਂ ਬਿਨਾਂ ਜਿਉਣ ਦਾ ਸਾਡੀ ਜ਼ਿੰਦਗੀ ਵਿੱਚ ਕੋਈ ਮਕਸਦ ਹੀ ਨਹੀਂ ਸੀ। ਬੰਟੀ ਅਕਸਰ ਹੀ ਬਾਹਰ ਘੁੰਮਦਾ ਫਿਰਦਾ ਹੁੰਦਾ ਅਤੇ ਅਸੀਂ ਬਹੁਤ ਇੰਜੋਏ ਕਰਦੇ। ਸਾਡੀ ਜ਼ਿੰਦਗੀ ਫੁੱਲਾਂ ਵਾਂਗ ਖਿੜੀ ਹੋਈ ਸੀ। ਮੈਨੂੰ ਕੋਈ ਕਹਿਣ 'ਤੇ ਰੋਕਣ ਟੋਕਣ ਵਾਲਾ ਨਹੀਂ ਸੀ। ਬੰਟੀ ਨੂੰ ਵੀ ਕੋਈ ਕਹਿਣ ਵਾਲਾ ਨਹੀਂ ਸੀ। ਅਸੀਂ ਇੱਕ ਦੂਜੇ ਨਾਲ ਬਹੁਤ ਜ਼ਿਆਦਾ ਜਦੋਂ ਪਿਆਰ ਕਰਨ ਲੱਗ ਪਏ, ਅਸੀਂ ਪਿਆਰ ਵਿੱਚ ਅੰਨ੍ਹੇ ਹੋ ਗਏ। ਕਈ ਵਾਰ ਤਾਂ ਝੂਠ ਬੋਲ ਕੇ ਮੈਂ ਬੰਟੀ ਦੇ ਨਾਲ ਬਾਹਰ ਘੁੰਮਣ ਫਿਰਨ ਚਲੀ ਜਾਂਦੀ। ਬੰਟੀ ਮੈਨੂੰ ਬਹੁਤ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਲੈ ਕੇ ਦਿੰਦਾ ਹੁੰਦਾ ਸੀ। ਮੇਰਾ ਸਾਰਾ ਖਰਚਾ ਕਰਦਾ ਹੁੰਦਾ ਸੀ, ਜਦਕਿ ਮੇਰੇ ਕੋਲ ਤਾਂ ਇੰਨੇ ਪੈਸੇ ਨਹੀਂ ਹੁੰਦੇ ਸੀ। ਮੇਰੇ ਮਾਂ ਪਿਓ ਮੈਨੂੰ ਇੰਨੇ ਪੈਸੇ ਨਹੀਂ ਦਿੰਦੇ ਸੀ। ਮੇਰੀ ਭੂਆ ਮੈਨੂੰ ਕਹਿਣ ਲੱਗੀ, ਸੁਖਜੀਤ, ਮੈਨੂੰ ਲੱਗਦਾ ਤੇਰੀ ਕਿਤੇ ਬਾਹਰ ਕਿਸੇ ਮੁੰਡੇ ਨਾਲ ਗੱਲਬਾਤ ਚੱਲਦੀ ਆ, ਤਾਂ ਜੇ ਹੈਗੀ ਹੈ ਤਾਂ ਮੈਨੂੰ ਦੱਸ। ਮੈਂ ਕਿਹਾ, ਨਹੀਂ ਭੂਆ, ਮੇਰੀ ਕਿਤੇ ਕੋਈ ਗੱਲਬਾਤ ਨਹੀਂ। ਕਹਿਣ ਲੱਗੀ, ਮੈਨੂੰ ਝੂਠ ਨਾ ਬੋਲ, ਮੈਨੂੰ ਸਭ ਪਤਾ ਹੈ। ਕੱਲ੍ਹ ਤੇਰੇ ਫੋਨ 'ਤੇ ਫੋਨ ਆਇਆ ਸੀ ਕਿਸੇ ਮੁੰਡੇ ਦਾ ਅਤੇ ਮੈਸੇਜ ਵੀ ਆਏ ਹੋਏ ਸੀ, ਤਾਂ ਉਸ ਨੂੰ ਫੋਨ ਕਰਨ ਲਈ ਉਹ ਤੈਨੂੰ ਫੋਨ ਕਰਨ ਲਈ ਕਹਿੰਦਾ ਸੀ। ਭੂਆ ਦੀ ਗੱਲ ਸੁਣ ਕੇ ਮੈਂ ਹੈਰਾਨ ਹੋ ਗਈ। ਸ਼ਾਇਦ ਮੈਂ ਉਦੋਂ ਨਹਾਉਣ ਗਈ ਹੋਊਂਗੀ ਜਦੋਂ ਭੂਆ ਨੇ ਮੇਰਾ ਫੋਨ ਦੇਖ ਲਿਆ, ਕਿਉਂਕਿ ਮੈਨੂੰ ਭੂਆ ਭੂਆ ਨੂੰ ਮੇਰੇ 'ਤੇ ਸ਼ੱਕ ਪੈ ਗਿਆ ਸੀ। ਉਹ ਮੇਰੇ 'ਤੇ ਨਿਗਰਾਨੀ ਰੱਖਣ ਲੱਗ ਪਈ ਸੀ। ਭੂਆ ਨੂੰ ਲੱਗਦਾ ਸੀ ਕਿ ਮੈਂ ਉਸਨੂੰ ਸਭ ਕੁਝ ਦੱਸ ਦਿਊਂਗੀ, ਪਰ ਮੈਂ ਉਸ ਨੂੰ ਕੁਝ ਨਹੀਂ ਦੱਸਿਆ। ਉਹ ਮੈਨੂੰ ਵਾਰ-ਵਾਰ ਪੁੱਛਦੀ ਸੀ, ਦੱਸ ਕੌਣ ਆ ਮੁੰਡਾ ਜਿਹਦੇ ਨਾਲ ਤੂੰ ਗੱਲ ਕਰਦੀ ਆ? ਮੈਂ ਕਿਹਾ, ਭੂਆ, ਮੈਂ ਤੈਨੂੰ ਕੁਝ ਨਹੀਂ ਦੱਸਣਾ, ਇਸ ਕਰਕੇ ਤੂੰ ਚੁੱਪ ਹੀ ਰਹਿ, ਕਿਸੇ ਹੋਰ ਨੂੰ ਵੀ ਦੱਸਣ ਦੀ ਲੋੜ ਨਹੀਂ। ਇੱਕ ਦਿਨ ਮੈਂ ਬੰਟੀ ਨੂੰ ਕਿਹਾ ਕਿ ਮੇਰੀ ਭੂਆ ਨੂੰ ਮੇਰੇ 'ਤੇ ਸ਼ੱਕ ਹੈ। ਉਹ ਕਹਿਣ ਲੱਗਾ, ਕੋਈ ਗੱਲ ਨਹੀਂ, ਤੇਰੀ ਭੂਆ ਵੀ ਬਹੁਤ ਸੋਹਣੀ ਆ, ਹੋ ਸਕਦਾ ਉਹ ਕਹਿੰਦੀ ਹੋਊਗੀ ਉਹ ਮੇਰੇ ਨਾਲ ਵੀ ਕੋਈ ਗੱਲ ਕਰਵਾ ਦੂਗੀ ਕਿਸੇ ਮੁੰਡੇ ਦੀ। ਮੈਂ ਕਿਹਾ, ਐਵੇਂ ਦਾ ਮਜ਼ਾਕ ਨਾ ਕਰ, ਮੇਰੀ ਭੂਆ ਇਹੋ ਜਿਹੀ ਨਹੀਂ। ਉਹ ਇਹੋ ਜਿਹੀ ਹੁੰਦੀ ਤਾਂ ਹੁਣ ਤੱਕ ਉਸਨੇ ਕਦੋਂ ਦਾ ਵਿਆਹ ਕਰਵਾਇਆ ਹੋਣਾ ਸੀ। ਉਹਦੀ ਤਾਂ ਕਿਤੇ ਕੋਈ ਗੱਲਬਾਤ ਨਹੀਂ ਹੈ ਅਤੇ ਨਾ ਹੀ ਮੇਰੀ ਭੂਆ ਨੂੰ ਇਸ ਤਰ੍ਹਾਂ ਗੱਲਾਂ ਬਾਤਾਂ ਦਾ ਕੋਈ ਪਤਾ ਹੀ ਹੈ। ਹਜੇ ਕਿਧਰੇ ਭੂਆ ਦਾ ਰਿਸ਼ਤਾ ਵੀ ਨਹੀਂ ਹੋਇਆ। ਭੂਆ ਬਹੁਤ ਚੰਗੀ ਹੈ। ਜਦੋਂ ਵੀ ਅਸੀਂ ਗੱਲ ਕਰਦੇ ਸੀ, ਬੰਟੀ ਅਕਸਰ ਹੀ ਮੈਨੂੰ ਭੂਆ ਬਾਰੇ ਪੁੱਛਦਾ ਹੁੰਦਾ ਸੀ। ਮੈਂ ਵੀ ਉਸਨੂੰ ਸਭ ਕੁਝ ਦੱਸ ਦਿੰਦੀ ਹੁੰਦੀ ਸੀ। ਮੇਰਾ ਦਿਮਾਗ ਇੰਨਾ ਕੰਮ ਨਹੀਂ ਕਰਦਾ ਸੀ। ਮੈਂ ਆਪਣੇ ਘਰ ਦੇ ਸਾਰੇ ਭੇਦ ਉਸਨੂੰ ਦੇ ਦਿੱਤੇ। ਮੈਂ ਘਰ ਦੀ ਹਰ ਗੱਲ ਉਸ ਦੇ ਨਾਲ ਸ਼ੇਅਰ ਕਰਦੀ ਸੀ। ਹੌਲੀ-ਹੌਲੀ ਮੇਰੀ ਕਾਲਜ ਦੀ ਪੜ੍ਹਾਈ ਖਤਮ ਹੋਣ ਵਾਲੀ ਸੀ। ਮੇਰੀ ਭੂਆ ਵੀ ਹੁਣ ਕਿਸੇ ਮੁੰਡੇ ਨਾਲ ਫੋਨ 'ਤੇ ਗੱਲ ਕਰਨ ਲੱਗ ਪਈ ਸੀ। ਮੈਂ ਸੋਚਿਆ, ਇਹ ਵੀ ਸ਼ਾਇਦ ਕਿਸੇ ਮੁੰਡੇ ਨੂੰ ਪਿਆਰ ਕਰਨ ਲੱਗ ਪਈ ਹੋਊਗੀ, ਮੇਰੇ ਤੋਂ ਚੋਰੀ ਕੱਲ੍ਹ ਗੱਲ ਕਰਦੀ ਹੋਣੀ ਆ। ਪਰ ਹੁਣ ਮੈਨੂੰ ਗੱਲ ਕਰਦੀ ਨੂੰ ਦੇਖ ਕੇ ਉਹ ਸਾਹਮਣੇ ਹੀ ਗੱਲ ਕਰਨ ਲੱਗ ਪੈਂਦੀ ਸੀ। ਇਸ ਕਰਕੇ ਸਾਡੇ ਭੂਆ ਭਤੀਜੀ ਦਾ ਰਾਜ਼ ਕਿਸੇ ਹੋਰ ਨੂੰ ਨਹੀਂ ਪਤਾ ਸੀ।
ਮੈਂ ਭੂਆ ਨੂੰ ਪੁੱਛਣਾ ਚਾਹੁੰਦੀ ਸੀ, ਪਰ ਪੁੱਛਿਆ ਹੀ ਨਹੀਂ, ਕਿਉਂਕਿ ਮੈਨੂੰ ਭੂਆ ਕੋਲੋਂ ਡਰ ਲੱਗਦਾ ਸੀ ਕਿਤੇ ਭੂਆ ਮੈਨੂੰ ਝਿੜਕਾਂ ਨਾ ਦਵਾ ਦੇਵੇ ਮੇਰੇ ਮੰਮੀ ਡੈਡੀ ਨਾਲ ਮੇਰੇ ਬਾਰੇ ਕੋਈ ਗੱਲ ਕਰਕੇ। ਭੂਆ ਹਮੇਸ਼ਾ ਫੋਨ 'ਤੇ ਲੱਗੀ ਰਹਿੰਦੀ ਹੁੰਦੀ ਸੀ। ਮੈਂ ਉਸਨੂੰ ਪਹਿਲਾਂ ਕਦੀ ਨਹੀਂ ਵੇਖਿਆ ਸੀ ਇੰਨਾ ਫੋਨ ਕਰਦੀ ਨੂੰ। ਪਰ ਹੁਣ ਬੰਟੀ ਵੀ ਜ਼ਿਆਦਾ ਬਿਜ਼ੀ ਰਹਿਣ ਲੱਗ ਪਿਆ ਸੀ। ਮੇਰੇ ਲਈ ਤਾਂ ਬੰਟੀ ਕੋਲ ਟਾਈਮ ਹੀ ਨਹੀਂ ਸੀ। ਕਾਲਜ ਆਉਂਦਾ ਉਦੋਂ ਹੀ ਮੇਰੇ ਨਾਲ ਥੋੜ੍ਹਾ ਬਹੁਤਾ ਹੱਸ-ਹੱਸ ਕੇ ਗੱਲਾਂ ਕਰ ਲੈਂਦਾ ਸੀ। ਕਾਲਜ ਟਾਈਮ ਤੋਂ ਬਾਅਦ ਉਹ ਮੇਰੇ ਕੋਲ ਬਿਲਕੁਲ ਵੀ ਟਾਈਮ ਨਹੀਂ ਦਿੰਦਾ ਸੀ ਅਤੇ ਮੈਨੂੰ ਕਿਤੇ ਹੁਣ ਘੁਮਾਉਣ ਫਿਰਾਉਣ ਵੀ ਨਹੀਂ ਲੈ ਕੇ ਜਾਂਦਾ ਸੀ। ਮੈਂ ਉਹਦੀਆਂ ਮਿੰਨਤਾਂ ਕਰਦੀ, ਬਸ ਰਾਤ ਨੂੰ ਦਸ ਮਿੰਟ ਗੱਲ ਕਰਕੇ ਫੋਨ ਕੱਟ ਦਿੰਦਾ। ਮੇਰੀ ਭੂਆ ਨੂੰ ਪਤਾ ਨਹੀਂ ਕਿਹਦਾ ਫੋਨ ਆਉਂਦਾ ਸੀ, ਉਹ ਤਾਂ ਚੌਵੀ ਘੰਟੇ ਫੋਨ 'ਤੇ ਹੀ ਲੱਗੀ ਰਹਿੰਦੀ ਸੀ। ਭੂਆ ਨੂੰ ਇੱਕ ਵਾਰ ਪੁੱਛ ਹੀ ਲਿਆ ਕਿ ਭੂਆ, ਤੂੰ ਕਿਹਦੇ ਨਾਲ ਗੱਲ ਕਰਦੀ ਰਹਿੰਦੀ ਆ? ਉਹ ਕਹਿਣ ਲੱਗੀ, ਮੈਂ ਵੀ ਤੇਰੇ ਵਾਂਗ ਕੋਈ ਅਮੀਰ ਜਿਹਾ ਬੁਆਏਫਰੈਂਡ ਬਣਾ ਲਿਆ ਹੈ। ਤੈਨੂੰ ਪਤਾ ਹੈ ਨਾ ਮੈਂ ਕਿੰਨੀ ਸੋਹਣੀ ਹਾਂ, ਹਰ ਕੋਈ ਮੁੰਡਾ ਮੈਨੂੰ ਪਸੰਦ ਕਰਦਾ ਹੈ। ਅੱਜ ਤੱਕ ਮੈਂ ਵੀ ਕਿਸੇ ਮੁੰਡੇ ਨਾਲ ਕੋਈ ਗੱਲਬਾਤ ਨਹੀਂ ਸੀ ਕੀਤੀ, ਪਰ ਹੁਣ ਮੈਂ ਕਰਨ ਲੱਗ ਪਈ ਹਾਂ। ਉਹ ਵੀ ਮੈਨੂੰ ਬਹੁਤ ਪਿਆਰ ਕਰਦਾ ਹੈ, ਅਸੀਂ ਵਿਆਹ ਕਰਵਾ ਲੈਣਾ ਹੈ। ਮੈਂ ਕਿਹਾ, ਸੱਚੀ ਭੂਆ? ਮੈਨੂੰ ਵੀ ਭੂਆ ਦੇ ਵਿਆਹ ਦਾ ਬਹੁਤ ਚਾਅ ਸੀ। ਭੂਆ ਕਹਿਣ ਲੱਗੀ, ਤੂੰ ਇੱਦਾਂ ਕਰ, ਤੂੰ ਵੀ ਆਪਣੇ ਬੁਆਏਫਰੈਂਡ ਨੂੰ ਮਨਾ ਲੈ, ਆਪਾਂ ਇਕੱਠੀਆਂ ਹੀ ਵਿਆਹ ਕਰਵਾ ਲਵਾਂਗੇ। ਆਪਾਂ ਭੂਆ ਭਤੀਜੀ ਇੱਕੋ ਦਿਨ ਸਹੁਰੇ ਘਰ ਜਾਵਾਂਗੇ। ਮੈਂ ਕਿਹਾ, ਭੂਆ ਫਿਰ ਤੂੰ ਛੇ ਮਹੀਨੇ ਰੁਕ ਜਾ, ਮੇਰੀ ਪੜ੍ਹਾਈ ਪੂਰੀ ਹੋ ਲੈਣ ਦੇ। ਭੂਆ ਕਹਿਣ ਲੱਗੀ, ਠੀਕ ਠੀਕ ਹੈ, ਉਦੋਂ ਤੱਕ ਮੈਂ ਵੀ ਥੋੜ੍ਹਾ ਲਾਈਫ ਨੂੰ ਇੰਜੋਏ ਕਰ ਲੈਂਦੀ ਹਾਂ। ਮੈਂ ਬੰਟੀ ਨੂੰ ਵਿਆਹ ਦਾ ਕਿਹਾ, ਉਹ ਕਹਿਣ ਲੱਗਾ, ਕੋਈ ਗੱਲ ਨਹੀਂ, ਪੜ੍ਹਾਈ ਪੂਰੀ ਹੋਣ ਤੋਂ ਬਾਅਦ ਆਪਾਂ ਵਿਆਹ ਕਰਵਾ ਲਵਾਂਗੇ। ਭੂਆ ਵੀ ਕਹਿਣ ਲੱਗੀ ਕਿ ਤੇਰੀ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਆਪਾਂ ਇਕੱਠੀਆਂ ਹੀ ਵਿਆਹ ਕਰਵਾਵਾਂਗੇ। ਜਦੋਂ ਮੇਰੀ ਪੜ੍ਹਾਈ ਪੂਰੀ ਹੋਈ ਤਾਂ ਬੰਟੀ ਨਾਲ ਮੇਰਾ ਰਿਸ਼ਤਾ ਹੋ ਗਿਆ। ਸਾਰੇ ਬਹੁਤ ਖੁਸ਼ ਸੀ। ਦੋ ਮਹੀਨਿਆਂ ਬਾਅਦ ਮੇਰਾ ਵਿਆਹ ਸੀ, ਕਿਉਂਕਿ ਉਦੋਂ ਸਰਦੀਆਂ ਦੇ ਦਿਨ ਸ਼ੁਰੂ ਹੋਣ ਵਾਲੇ ਸੀ। ਘਰ ਦੇ ਕਹਿੰਦੇ ਸੀ ਵਿਆਹ ਸਰਦੀਆਂ 'ਚ ਹੀ ਕਰਾਂਗੇ, ਮੌਸਮ ਠੰਡਾ ਹੁੰਦਾ ਹੈ। ਮੈਂ ਵੀ ਸਾਰੀ ਤਿਆਰੀ ਕਰ ਲਈ ਸੀ। ਬੰਟੀ ਨੇ ਕੋਈ ਤਿਆਰੀ ਨਹੀਂ ਕੀਤੀ ਸੀ। ਉਹ ਕਹਿੰਦਾ ਸੀ, ਮੈਂ ਅਜੇ ਕੁਝ ਵੀ ਨਹੀਂ ਖਰੀਦਣਾ, ਮੈਂ ਥੋੜ੍ਹਾ ਟਾਈਮ ਪਹਿਲਾਂ ਹੀ ਖਰੀਦਾਂਗਾ, ਜੋ ਟਰੈਂਡਿੰਗ ਵਿੱਚ ਚੱਲਦਾ ਹੋਊਗਾ ਮੈਂ ਉਹੀ ਖਰੀਦੂੰਗਾ। ਮੈਂ ਤਾਂ ਸਾਰੇ ਤਿਆਰੀ ਹੌਲੀ ਹੌਲੀ ਕਰਨ ਲੱਗ ਪਈ ਸੀ। ਮੇਰੇ ਸਾਰੀ ਤਿਆਰੀ ਹੋ ਗਈ ਸੀ, ਬਸ ਹੁਣ ਵਿਆਹ ਦੀ ਤਰੀਕ ਹੀ ਰੱਖਣ ਵਾਲੀ ਬਾਕੀ ਸੀ। ਜਦੋਂ ਦਸਵਾਂ ਮਹੀਨਾ ਆਇਆ ਤਾਂ ਘਰਦਿਆਂ ਨੇ ਵਿਆਹ ਦੀ ਤਰੀਕ ਰੱਖ ਦਿੱਤੀ, ਪਰ ਬੰਟੀ ਮੇਰੇ ਨਾਲ ਹੁਣ ਗੱਲ ਬਹੁਤ ਘੱਟ ਕਰਦਾ ਹੁੰਦਾ ਸੀ। ਮੇਰੇ ਨਾਲ ਰਿਸ਼ਤਾ ਵੀ ਕਰਾ ਲਿਆ, ਸਭ ਕੁਝ ਹੋ ਗਿਆ ਸੀ। ਇੱਥੋਂ ਤੱਕ ਕਿ ਮੈਂ ਉਸ ਨਾਲ ਕਈ ਵਾਰ ਫਿਜ਼ੀਕਲ ਵੀ ਹੋ ਗਈ ਸੀ, ਪਰ ਫਿਰ ਵੀ ਪਤਾ ਨਹੀਂ ਕਿਉਂ ਉਹ ਗੱਲ ਕਰਨੋਂ ਘੱਟ ਗਿਆ ਸੀ ਤੇ ਭੂਆ ਨੇ ਵੀ ਆਪਣਾ ਰਿਸ਼ਤਾ ਨਹੀਂ ਕਰਾਇਆ ਸੀ। ਮੈਂ ਸੋਚਿਆ ਕਿ ਸ਼ਾਇਦ ਉਹਦਾ ਬੁਆਏਫਰੈਂਡ ਅਜੇ ਤੱਕ ਮੰਨਦਾ ਨਹੀਂ ਹੋਣਾ। ਮੈਂ ਭੂਆ ਦਾ ਬੁਆਏਫਰੈਂਡ ਦੇਖਿਆ ਨਹੀਂ ਸੀ। ਭੂਆ ਨੇ ਤਾਂ ਆਪਣੇ ਫੋਨ ਨੂੰ ਵੀ ਲੌਕ ਲਾਇਆ ਹੋਇਆ ਸੀ। ਮੇਰਾ ਫੋਨ ਤਾਂ ਝੱਟ ਫੜ ਲੈਂਦੀ ਸੀ ਤੇ ਆਪਣਾ ਫੋਨ ਮੈਨੂੰ ਕਦੇ ਨਹੀਂ ਫੜਾਉਂਦੀ ਸੀ। ਮੇਰੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ। ਇੱਕ ਦਿਨ ਸਾਰੇ ਜਾਣੇ ਰਾਤ ਨੂੰ ਨੱਚ ਰਹੇ ਸੀ। ਮੈਨੂੰ ਭੂਆ ਕਿਤੇ ਨਹੀਂ ਦਿਖਾਈ ਦਿੱਤੀ। ਮੈਂ ਭੂਆ ਨੂੰ ਫੋਨ ਕੀਤਾ ਪਰ ਉਹ ਮੇਰਾ ਫੋਨ ਨਹੀਂ ਚੁੱਕ ਰਹੀ ਸੀ। ਸਾਰੇ ਰਿਸ਼ਤੇਦਾਰ ਭੰਗੜਾ ਪਾਉਣ ਵਿੱਚ ਬਿਜ਼ੀ ਸੀ। ਮੈਂ ਭੂਆ ਨੂੰ ਲੱਭਦੀ ਰਹੀ। ਮੈਂ ਸਾਰੇ ਘਰ ਵਿੱਚ ਇੱਧਰ-ਉੱਧਰ ਦੇਖਿਆ, ਚਾਚੇ ਤਾਇਆਂ ਦੇ ਘਰਾਂ 'ਚ ਦੇਖਿਆ, ਭੂਆ ਮੈਨੂੰ ਕਿਤੇ ਵੀ ਨਹੀਂ ਦਿਸੀ। ਮੈਂ ਹੈਰਾਨ ਸੀ, ਉਹ ਕਿੱਥੇ ਚਲੀ ਗਈ। ਫਿਰ ਮੈਂ ਆਪਣੇ ਮਾਮੇ ਦੀ ਕੁੜੀ ਨੂੰ ਪੁੱਛਿਆ ਕਿ ਤੂੰ ਭੂਆ ਨਹੀਂ ਦੇਖੀ? ਉਹ ਕਹਿਣ ਲੱਗੀ, ਉਹ ਤਾਂ ਕਿਸੇ ਨਾਲ ਗੱਡੀ ਵਿੱਚ ਗਈ ਹੈ, ਸ਼ਾਇਦ ਉਹਦਾ ਕੋਈ ਸਮਾਨ ਰਹਿ ਗਿਆ ਹੋਣਾ, ਇਸ ਲਈ ਉਹ ਸ਼ਹਿਰ ਗਈ ਹੋਊਗੀ। ਮੈਂ ਭੂਆ ਨੂੰ ਬਹੁਤ ਫੋਨ ਲਾਇਆ, ਭੂਆ ਨੇ ਮੇਰਾ ਫੋਨ ਚੁੱਕਣ ਦੀ ਬਜਾਏ ਫੋਨ ਹੀ ਬੰਦ ਕਰ ਲਿਆ। ਫਿਰ ਮੈਂ ਸੋਚਿਆ ਕਿ ਚਲੋ ਬੰਟੀ ਨਾਲ ਗੱਲ ਕਰ ਲੈਂਦੇ ਹਾਂ, ਹੋ ਸਕਦਾ ਭੂਆ ਦਾ ਫੋਨ ਬੰਦ ਹੋ ਗਿਆ ਹੋਵੇ। ਪਰ ਬੰਟੀ ਦਾ ਫੋਨ ਵੀ ਬੰਦ ਹੀ ਆ ਰਿਹਾ ਸੀ। ਉਸ ਦਾ ਫੋਨ ਬੰਦ ਕਿਉਂ ਆ ਰਿਹਾ ਹੈ? ਮੈਂ ਤਾਂ ਹੁਣ ਘਬਰਾ ਗਈ ਸੀ। ਇੱਕਦਮ ਦੋਨਾਂ ਦਾ ਫੋਨ ਕਿਉਂ ਬੰਦ ਹੋ ਗਿਆ? ਮੈਂ ਬੰਟੀ ਦੇ ਘਰ ਫੋਨ ਕੀਤਾ। ਉਸ ਦੀ ਭੂਆ ਕਹਿਣ ਲੱਗੀ, ਪੁੱਤ, ਬੰਟੀ ਨੂੰ ਦੋ ਘੰਟੇ ਹੋ ਗਏ ਨੇ ਘਰੋਂ ਰੁੱਸ ਕੇ ਕਿਤੇ ਚਲਾ ਗਿਆ ਹੈ। ਉਹ ਕਹਿੰਦਾ ਮੈਂ ਵਿਆਹ ਨਹੀਂ ਕਰਵਾਉਣਾ। ਸਾਡੇ ਨਾਲ ਉਹਦੀ ਬਹੁਤ ਲੜਾਈ ਹੋਈ, ਪਤਾ ਨਹੀਂ ਕਿਉਂ ਉਹ ਇੱਦਾਂ ਕਰਦਾ ਸੀ। ਮੈਂ ਕਿਹਾ, ਮੇਰੇ ਨਾਲ ਤਾਂ ਉਹਦੀ ਸਵੇਰੇ ਗੱਲ ਹੋਈ ਸੀ, ਉਸ ਟਾਈਮ ਉਸਨੇ ਮੇਰੇ ਨਾਲ ਵਧੀਆ ਗੱਲ ਕਰੀ ਸੀ। ਪਰ ਉਹਦੀ ਭੂਆ ਰੋ ਰੋ ਕੇ ਕਹਿੰਦੀ, ਪੁੱਤ, ਸਾਨੂੰ ਮਾਫ਼ ਕਰ ਦੇ, ਸਾਡਾ ਆਪਣਾ ਮੁੰਡਾ ਹੀ ਸਾਨੂੰ ਧੋਖਾ ਦੇ ਗਿਆ। ਉਹ ਤਾਂ ਗੱਡੀ ਲੈ ਕੇ ਚਲਾ ਗਿਆ, ਹੁਣ ਪਤਾ ਨਹੀਂ ਵਾਪਸ ਕਦੋਂ ਆਊਗਾ ਜਾਂ ਨਹੀਂ ਆਊਗਾ। ਉਹਨੇ ਆਪਣੇ ਵਿਆਹ ਦਾ ਕੋਈ ਸਮਾਨ ਨਹੀਂ ਖਰੀਦਿਆ। ਤਿਆਰੀਆਂ ਅਸੀਂ ਕਰ ਲਈਆਂ ਸੀ, ਸਾਨੂੰ ਵਿਆਹ ਦਾ ਬਹੁਤ ਚਾਅ ਸੀ, ਪਰ ਉਸ ਨੇ ਕੁਝ ਨਹੀਂ ਖਰੀਦਿਆ ਸੀ। ਹੁਣ ਕਿਤੇ ਚਲਾ ਗਿਆ ਤੇ ਇਹ ਕਹਿ ਕੇ ਗਿਆ ਹੈ ਕਿ ਮੈਂ ਇਹ ਵਿਆਹ ਨਹੀਂ ਕਰਵਾਉਣਾ। ਇਹ ਗੱਲ ਸੁਣ ਕੇ ਤਾਂ ਮੇਰਾ ਖੂਨ ਹੀ ਖੌਲ ਉੱਠਿਆ ਸੀ। ਮੈਨੂੰ ਬਹੁਤ ਗੁੱਸਾ ਆ ਰਿਹਾ ਸੀ, ਉੱਪਰੋਂ ਮੈਨੂੰ ਟੈਨਸ਼ਨ ਨਾਲ ਘਬਰਾਹਟ ਹੁੰਦੀ ਸੀ। ਮੈਂ ਆਪਣੀ ਮੰਮੀ ਨੂੰ ਕਮਰੇ ਵਿੱਚ ਬੁਲਾਇਆ ਤੇ ਸਾਰੀ ਗੱਲ ਦੱਸੀ। ਮੇਰੀ ਮੰਮੀ ਕਹਿਣ ਲੱਗੀ, ਇੱਦਾਂ ਕਿਵੇਂ ਹੋ ਸਕਦਾ ਹੈ? ਹੁਣ ਤਾਂ ਸਭ ਕੁਝ ਹੋ ਗਿਆ, ਐਨ ਮੌਕੇ 'ਤੇ ਆ ਕੇ ਮੁੰਡੇ ਨੇ ਜਵਾਬ ਕਿਉਂ ਦੇ ਦਿੱਤਾ? ਮੈਂ ਕਿਹਾ, ਪਤਾ ਨਹੀਂ ਮੰਮੀ, ਮੇਰੀ ਉਹਦੇ ਨਾਲ ਕੋਈ ਲੜਾਈ ਵੀ ਨਹੀਂ ਹੋਈ, ਪਰ ਪਤਾ ਨਹੀਂ ਕਿਉਂ ਉਹਨੇ ਇੱਦਾਂ ਕੀਤਾ। ਮੰਮੀ ਕਹਿਣ ਲੱਗੀ, ਤੂੰ ਆਪਣੀ ਭੂਆ ਨੂੰ ਫੋਨ ਕਰ ਤੇ ਤੇਰੇ ਡੈਡੀ ਨਾਲ ਗੱਲ ਕਰਾ ਦੇ। ਮੈਨੂੰ ਤੇ ਆਪ ਇਹੋ ਜਿਹੀ ਗੱਲ ਦਾ ਕਰਨ ਦਾ ਬੜਾ ਡਰ ਲੱਗਦਾ ਹੈ। ਮੈਂ ਭੂਆ ਨੂੰ ਫੋਨ ਕਰਦੀ ਸੀ, ਪਰ ਭੂਆ ਦਾ ਫੋਨ ਬੰਦ ਆਈ ਜਾਂਦਾ ਸੀ। ਸਾਨੂੰ ਸਾਰੀ ਰਾਤ ਲੰਘ ਗਈ, ਨਾ ਭੂਰਾ ਭੂਆ ਘਰ ਆਈ ਅਤੇ ਨਾ ਹੀ ਫੋਨ ਆਇਆ। ਬੰਟੀ ਨਾਲ ਵੀ ਕੋਈ ਗੱਲ ਨਹੀਂ ਹੋਈ ਸੀ। ਫਿਰ ਸਾਨੂੰ ਹੌਲੀ ਹੌਲੀ ਪਤਾ ਲੱਗਿਆ ਕਿ ਮੇਰੀ ਭੂਆ ਬੰਟੀ ਦੇ ਨਾਲ ਹੀ ਭੱਜ ਗਈ ਸੀ। ਮੇਰੀ ਭੂਆ ਉਸ ਨਾਲ ਹੀ ਗੱਲ ਕਰਦੀ ਹੁੰਦੀ ਸੀ। ਇਸ ਕਰਕੇ ਹੁਣ ਮੇਰੇ ਨਾਲ ਬੰਟੀ ਜ਼ਿਆਦਾ ਗੱਲ ਨਹੀਂ ਕਰਦਾ ਸੀ। ਮੇਰੀ ਭੂਆ ਨੇ ਮੇਰਾ ਘਰ ਉਜਾੜ ਦਿੱਤਾ ਸੀ ਵਸਣ ਤੋਂ ਪਹਿਲਾਂ ਹੀ ਅਤੇ ਆਪ ਬੰਟੀ ਦੇ ਨਾਲ ਭੱਜ ਗਈ, ਕਿਉਂਕਿ ਉਹਦੇ ਤੋਂ ਮੇਰੀ ਅਮੀਰੀ ਬਰਦਾਸ਼ਤ ਨਹੀਂ ਹੋਈ। ਮੈਨੂੰ ਉਹ ਖੁਸ਼ ਨਹੀਂ ਦੇਖ ਸਕਦੀ ਸੀ। ਭੂਆ ਨਹੀਂ ਚਾਹੁੰਦੀ ਸੀ ਕਿ ਮੇਰਾ ਵਿਆਹ ਉਸ ਤੋਂ ਪਹਿਲਾਂ ਹੋਵੇ। ਮੇਰੀ ਮੰਮੀ ਨੇ ਸਾਰੀ ਗੱਲ ਮੇਰੇ ਡੈਡੀ ਨੂੰ ਦੱਸੀ। ਡੈਡੀ ਨੇ ਮੈਨੂੰ ਝਿੜਕਣਾ ਸ਼ੁਰੂ ਕੀਤਾ ਕਿ ਤੂੰ ਕਿਹੋ ਜਿਹੇ ਮੁੰਡੇ ਨੂੰ ਚੁਣਿਆ ਹੈ, ਜੋ ਐਨ ਮੌਕੇ 'ਤੇ ਜਵਾਬ ਦੇ ਗਿਆ। ਮੇਰੇ ਡੈਡੀ ਨੇ ਮੁੰਡੇ ਵਾਲਿਆਂ ਦੇ ਘਰ ਫੋਨ ਕੀਤਾ ਤਾਂ ਉਸ ਦੀ ਭੂਆ ਨੇ ਚੱਕਿਆ ਅਤੇ ਇੱਕੋ ਗੱਲ ਵਿੱਚ ਹੀ ਗੱਲ ਮੁਕਾ ਦਿੱਤੀ ਕਿ ਮੁੰਡੇ ਦਾ ਫੋਨ ਬੰਦ ਆਈ ਜਾਂਦਾ ਹੈ, ਸਾਡਾ ਵੱਸ ਨਹੀਂ ਚੱਲਦਾ ਜੋ ਤੁਹਾਡੀ ਕੁੜੀ ਨੂੰ ਵਿਆਹ ਕੇ ਲੈ ਜਾਂਦੇ। ਮੈਂ ਸੋਚਦੀ ਸੀ, ਮੇਰੀ ਭੂਆ ਮੇਰੀਆਂ ਜੜ੍ਹਾਂ ਵਿੱਚ ਨਾ ਬੈਠਦੀ ਤਾਂ ਪੱਕਾ ਮੈਂ ਉਸ ਘਰ ਵਿੱਚ ਖੁਸ਼ ਰਹਿਣਾ ਸੀ। ਬੰਟੀ ਜੋ ਮੇਰੇ ਨਾਲ ਇੰਨੇ ਵਾਅਦੇ ਕਰਦਾ ਸੀ, ਮੇਰੀ ਭੂਆ ਨਾਲ ਭੱਜ ਗਿਆ। ਮੇਰੀ ਭੂਆ ਨੇ ਇਹੋ ਜਿਹਾ ਕੀ ਜਾਦੂ ਕੀਤਾ ਕਿ ਉਹਦਾ ਮੇਰੇ ਤੋਂ ਮਨ ਭਰ ਗਿਆ ਅਤੇ ਉਹ ਭੂਆ ਦੇ ਨਾਲ ਭੱਜ ਗਿਆ। ਘਰਦਿਆਂ ਦਾ ਤਾਂ ਰੋ ਰੋ ਬੁਰਾ ਹਾਲ ਹੋ ਗਿਆ ਸੀ। ਮੇਰੇ ਮੰਮੀ ਡੈਡੀ ਦੀ ਇੱਕ ਤਾਂ ਇੱਜ਼ਤ ਰੁਲ ਗਈ ਸੀ, ਉੱਤੋਂ ਮੇਰੀ ਬਰਾਤ ਨਾ ਆਉਣ ਕਰਕੇ ਮੰਮੀ ਡੈਡੀ ਨੂੰ ਟੈਨਸ਼ਨਾਂ ਨਾਲ ਦੰਦਲਾਂ ਪੈ ਰਹੀਆਂ ਸੀ। ਮੇਰਾ ਵੀ ਬੁਰਾ ਹਾਲ ਸੀ। ਮੇਰੀਆਂ ਮਾਮੀਆਂ ਮਾਸੀਆਂ ਵਿਚਾਰੀਆਂ ਸਾਨੂੰ ਹੌਸਲਾ ਰੱਖਣ ਲਈ ਕਹਿੰਦੀਆਂ ਸੀ, ਪਰ ਇਹ ਗੱਲ ਦਿਲ 'ਤੇ ਲੱਗ ਗਈ ਸੀ। ਮੇਰਾ ਦਿਮਾਗ ਖਰਾਬ ਹੋ ਚੁੱਕਿਆ ਸੀ। ਮੈਨੂੰ ਕੁਝ ਵੀ ਸਮਝ ਨਹੀਂ ਸੀ ਆਉਂਦੀ ਕਿ ਮੈਂ ਕੀ ਕਰਾਂ ਅਤੇ ਕੀ ਨਾ ਕਰਾਂ। ਮੈਂ ਆਪਣਾ ਸਿਰ ਫੜ ਕੇ ਇੱਕ ਪਾਸੇ ਬੈਠ ਗਈ। ਉਦੋਂ ਹੀ ਮੇਰੇ ਫੋਨ 'ਤੇ ਕਿਸੇ ਅਣਜਾਣ ਨੰਬਰ ਤੋਂ ਫੋਨ ਆਇਆ। ਮੈਂ ਨਵਾਂ ਨੰਬਰ ਦੇਖ ਕੇ ਹੈਰਾਨ ਹੋ ਗਈ। ਫਟਾਫਟ ਫੋਨ ਚੁੱਕਿਆ ਕਿ ਪੱਕਾ ਬੰਟੀ ਦਾ ਹੀ ਹੋਊਗਾ। ਫਿਰ ਭੂਆ ਦਾ ਫੋਨ ਸੀ। ਉਹ ਮੇਰੀ ਭੂਆ ਕਹਿਣ ਲੱਗੀ, ਸੁਖਜੀਤ, ਕਿੱਦਾਂ ਲੱਗਾ ਮੇਰਾ ਸਰਪ੍ਰਾਈਜ਼? ਤੂੰ ਕੀ ਸੋਚਦੀ ਸੀ ਕਿ ਭੂਆ ਨੂੰ ਪਿੱਛੇ ਛੱਡ ਕੇ ਬੰਟੀ ਨਾਲ ਪਹਿਲਾਂ ਵਿਆਹ ਕਰਵਾ ਲਵੇਂਗੀ, ਤੂੰ ਖੁਸ਼ ਰਵੇਂਗੀ? ਪਰ ਇੱਦਾਂ ਨਹੀਂ ਹੋ ਸਕਦਾ। ਹੁਣ ਬੰਟੀ ਮੇਰਾ ਹੈ। ਅਸੀਂ ਦੋਨੇ ਇੱਕ ਦੂਜੇ ਨਾਲ ਬਹੁਤ ਖੁਸ਼ ਹਾਂ। ਅਸੀਂ ਵਿਆਹ ਕਰਵਾ ਲਿਆ ਹੈ ਅਤੇ ਇੱਕ ਮਹੀਨਾ ਬਾਹਰ ਰਵਾਂਗੇ, ਫਿਰ ਇਹਦੇ ਘਰਦਿਆਂ ਨਾਲ ਗੱਲ ਕਰਕੇ ਘਰੇ ਚਲੇ ਜਾਵਾਂਗੇ। ਮੇਰੀ ਭੂਆ ਮੈਨੂੰ ਕਹਿਣ ਲੱਗੀ, ਬੰਟੀ ਤੇਰਾ ਕਦੇ ਨਹੀਂ ਹੋ ਸਕਦਾ, ਤੂੰ ਹੋਰ ਮੁੰਡਾ ਲੱਭ ਲੈ ਅਤੇ ਉਹਦੇ ਨਾਲ ਵਿਆਹ ਕਰਵਾ ਲੈ। ਹੁਣ ਮੇਰਾ ਦਿਲ ਹੋਰ ਵੀ ਟੁੱਟ ਗਿਆ ਸੀ। ਮੈਂ ਉੱਚੀ ਉੱਚੀ ਰੋਣ ਲੱਗ ਪਈ ਸੀ। ਸਾਰਿਆਂ ਨੇ ਮੈਨੂੰ ਸਮਝਾਇਆ ਅਤੇ ਹੌਸਲਾ ਦਿੱਤਾ। ਫਿਰ ਮੈਂ ਚੁੱਪਚਾਪ ਰਹਿਣ ਲੱਗ ਪਈ। ਸਮਾਂ ਬੀਤਦਾ ਗਿਆ। ਮੇਰੀ ਮਾਮੀ ਨੇ ਮੇਰਾ ਰਿਸ਼ਤਾ ਕਰਵਾਤਾ। ਮੇਰਾ ਵਿਆਹ ਹੋ ਗਿਆ ਅਤੇ ਵਿਆਹ ਵਾਲੇ ਦਿਨ ਕਿਸੇ ਨੇ ਮੇਰੀ ਪਿਛਲੀ ਜ਼ਿੰਦਗੀ ਬਾਰੇ ਮੇਰੇ ਸਹੁਰੇ ਘਰ ਸੱਚ-ਸੱਚ ਦੱਸ ਦਿੱਤਾ। ਮੇਰੇ ਘਰ ਵਾਲਾ ਜਦੋਂ ਮੈਨੂੰ ਵਿਆਹ ਕੇ ਲੈ ਕੇ ਗਿਆ ਤਾਂ ਘਰੇ ਜਾ ਕੇ ਉਸਨੇ ਬਹੁਤ ਸ਼ੋਰ ਸ਼ਰਾਬਾ ਕੀਤਾ, ਲੜਾਈ ਝਗੜਾ ਕਰਨਾ ਸ਼ੁਰੂ ਕਰ ਦਿੱਤਾ ਅਤੇ ਅਗਲੀ ਸਵੇਰ ਮੈਨੂੰ ਮੇਰੇ ਪੇਕਿਆਂ ਦੇ ਘਰ ਛੱਡ ਗਿਆ। ਕਹਿਣ ਲੱਗਾ, ਮੈਨੂੰ ਨਹੀਂ ਚਾਹੀਦੀ ਇਹੋ ਜਿਹੀ ਔਰਤ ਜੋ ਪਹਿਲਾਂ ਕਿਸੇ ਮਰਦ ਨੂੰ ਆਪਣੀ ਜ਼ਿੰਦਗੀ ਵਿੱਚ ਲਿਆ ਚੁੱਕੀ ਹੈ। ਮੈਂ ਆਪਣੇ ਮਾਂ-ਬਾਪ 'ਤੇ ਹੁਣ ਬੋਝ ਬਣ ਗਈ ਸੀ। ਮੇਰੇ 'ਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਸੀ। ਮੇਰੇ ਮਾਂ-ਬਾਪ ਵੀ ਕਹਿੰਦੇ ਸੀ, ਹੁਣ ਸਾਡੀ ਕੁੜੀ ਨੂੰ ਕੋਈ ਨਹੀਂ ਅਪਣਾਵੇਗਾ। ਮੇਰੇ ਪਾਪਾ ਨੇ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਹੁਣ ਤੂੰ ਇਸ ਘਰ ਵਿੱਚ ਆਪਣੀ ਰਹਿੰਦੀ ਜ਼ਿੰਦਗੀ ਗੁਜ਼ਾਰ ਲੈ, ਮੈਂ ਤੇਰਾ ਤੀਸਰੀ ਵਾਰ ਰਿਸ਼ਤਾ ਨਹੀਂ ਜੋੜ ਸਕਦਾ। ਸਮਾਂ ਲੰਘਦਾ ਗਿਆ। ਦੋ ਸਾਲ ਬਾਅਦ ਮੇਰੀ ਮਾਸੀ ਨੇ ਮੇਰੇ ਲਈ ਰਿਸ਼ਤੇ ਦੀ ਗੱਲ ਕੀਤੀ। ਪਾਪਾ ਨਾ ਮੰਨੇ, ਫਿਰ ਹੌਲੀ-ਹੌਲੀ ਮਨਾ ਲਿਆ। ਜਦੋਂ ਮੁੰਡੇ ਵਾਲੇ ਮੈਨੂੰ ਵੇਖਣ ਆਏ ਤਾਂ ਮੈਂ ਮੁੰਡੇ ਕੋਲ ਆਪਣੀ ਜ਼ਿੰਦਗੀ ਦੀ ਸਾਰੀ ਕਿਤਾਬ ਖੋਲ੍ਹ ਕੇ ਰੱਖ ਦਿੱਤੀ। ਉਸ ਮੁੰਡੇ ਨੇ ਮੇਰਾ ਹੱਥ ਫੜਿਆ ਅਤੇ ਕਹਿਣ ਲੱਗਾ, ਤੂੰ ਬਹੁਤ ਸਾਫ਼ ਦਿਲ ਦੀ ਕੁੜੀ ਐ, ਜਿਸ ਨੇ ਆਪਣੀ ਸਾਰੀ ਸੱਚਾਈ ਮੈਨੂੰ ਦੱਸ ਦਿੱਤੀ। ਮੈਂ ਖੁਸ਼ੀ-ਖੁਸ਼ੀ ਤੈਨੂੰ ਸਵੀਕਾਰ ਕਰਨਾ ਚਾਹੁੰਦਾ ਹਾਂ, ਕਿਉਂਕਿ ਤੇਰੀ ਜ਼ਿੰਦਗੀ ਦੀ ਸੱਚਾਈ ਸੁਣ ਕੇ ਮੈਂ ਚੰਗੀ ਤਰ੍ਹਾਂ ਸਮਝ ਚੁੱਕਾ ਹਾਂ ਕਿ ਇਸ ਵਿੱਚ ਤੇਰਾ ਕੋਈ ਕਸੂਰ ਨਹੀਂ। ਫਿਰ ਉਸ ਮੁੰਡੇ ਨੇ ਮੈਨੂੰ ਅਪਣਾ ਲਿਆ ਅਤੇ ਮੇਰਾ ਉਸ ਨਾਲ ਵਿਆਹ ਹੋ ਗਿਆ ਅਤੇ ਅੱਜ ਮੈਂ ਦੋ ਬੱਚਿਆਂ ਦੀ ਮਾਂ ਹਾਂ। ਮੈਂ ਉਸ ਘਰ ਵਿੱਚ ਬਹੁਤ ਸੋਹਣੀ ਜ਼ਿੰਦਗੀ ਬਤੀਤ ਕਰ ਰਹੀ ਹਾਂ। ਜ਼ਿੰਦਗੀ ਵਾਰ-ਵਾਰ ਮੌਕੇ ਦਿੰਦੀ ਹੈ। ਜੇਕਰ ਅਸੀਂ ਮੌਕਾ ਸੰਭਾਲ ਲਿਆ ਤਾਂ ਸਾਡੀ ਜ਼ਿੰਦਗੀ ਸਵਰਗ ਬਣ ਜਾਂਦੀ ਹੈ। ਜੇਕਰ ਮੌਕਾ ਗਵਾ ਲਿਆ ਤਾਂ ਸਾਰੀ ਉਮਰ ਠੋਕਰਾਂ ਖਾਣ ਜੋਗੇ ਰਹਿ ਜਾਂਦੇ ਹਾਂ। ਹਾਂਜੀ, ਬਾਕੀ ਤੁਸੀਂ ਦੱਸੋ ਕੀ ਵਿਚਾਰ ਨੇ ਤੁਹਾਡੇ ਇਸ ਕਹਾਣੀ ਦੇ ਬਾਰੇ। ਜੇਕਰ ਕਹਾਣੀ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਅੱਜ ਦੀ ਕਹਾਣੀ ਦੇਖਣ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ।